ਸਤਿ ਸ੍ਰੀ ਅਕਾਲ ਜੀ, ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਆਪਣੀਆਂ ਕਣਕਾਂ ਨੇ ਜਿਹੜੀਆਂ ਜ਼ਿਆਦਾ ਤੋਂ ਜ਼ਿਆਦਾਤਰ ਕਣਕਾਂ ਆਪਣੀਆਂ ਪਚਵੰਜਾ ਤੋਂ ਲੈ ਕੇ ਪਝੱਤਰ ਦਿਨ ਦੀ ਜਿਹੜੀ ਐਵਰੇਜ ਉਮਰ ਆ ਉਹਦੇ ਤੇ ਚਲੀਆਂ ਗਈਆਂ। ਜਿਹੜੀਆਂ ਕੁਝ ਕੁ ਕਣਕਾਂ ਮੰਨ ਕੇ ਚਲੋ ਤੁਸੀਂ ਤੀਹ ਪਰਸੈਂਟ ਪਝੱਤਰ ਕੁ ਦਿਨ ਦੀ ਏਜ 'ਤੇ ਚਲੀਆਂ ਗਈਆਂ, ਸੱਤਰ ਦਿਨ ਦੀ ਤੇ ਕੋਈ ਪੈਂਹਠ ਦਿਨ ਦੀ ਤੇ, ਅਤੇ ਕੁਝ ਪਚਵੰਜਾ ਕੁ ਦੀਆਂ ਨੇ, ਕੋਈ ਪੰਜਾਹ ਦੀਆਂ ਨੇ। ਅਤੇ ਹੁਣ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਸਭ ਤੋਂ ਵੱਧ ਇਹ ਸਵਾਲ ਆਉਂਦਾ ਹੁੰਦਾ, ਕਿਉਂਕਿ ਗੁੱਲੀ ਡੰਡੇ ਦੀਆਂ ਸਪਰੇਹਾਂ ਆਪਾਂ ਤਕਰੀਬਨ ਪੰਜਾਹ ਦਿਨ ਤੱਕ ਕਰ ਹੀ ਲੈਂਦੇ ਹਾਂ। ਆਪਣੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਹੁੰਦਾ ਗਾ ਵੀ ਆਪਾਂ ਹੁਣ ਤੱਤਾਂ ਵਾਲੀ ਕਿਹੜੀ ਸਪਰੇਅ ਕਰੀਏ ਜਾਂ ਕੋਈ ਝਾੜ ਵਧਾਉਣ ਵਾਸਤੇ ਕਿਹੜੀ ਸਪਰੇਅ ਕਰੀਏ, ਵੀ ਜਾਂ ਗੁੱਲੀ ਡੰਡੇ ਦੀ ਸਪਰੇਅ ਤੋਂ ਬਾਅਦ ਕਿੰਨੇ ਦਿਨ ਸਪਰੇਅ, ਕਿੰਨੇ ਦਿਨਾਂ ਬਾਅਦ ਸਪਰੇਅ ਕਰੀਏ ਆਪਾਂ, ਵੀ ਜਿਹੜਾ ਗੁੱਲੀ ਡੰਡੇ 'ਤੇ ਦੁਬਾਰੇ ਨਾ ਅਸਰ ਹੋਵੇ। ਤਾਂ ਕਿਸਾਨ ਵੀਰੋ, ਵੀਡੀਓ ਪੂਰੀ ਜ਼ਰੂਰ ਦੇਖਿਓ। ਅੱਜ ਆਪਾਂ ਇਹ ਗੱਲਬਾਤ ਸਾਰੀ ਤੁਹਾਡੇ ਨਾਲ ਉਹੀ ਸਪਰੇਹਾਂ ਬਾਰੇ ਕਰਨੀ ਆ ਵੀ ਤੁਸੀਂ ਆਹ ਦਿਨਾਂ 'ਤੇ ਜਾ ਕੇ ਕਿਹੜਾ ਇਹੋ ਜਿਹਾ ਕੰਮ ਕਰਨਾ ਜਿਹਦੇ ਨਾਲ ਤੁਹਾਡਾ ਝਾੜ ਵੀ ਵਧੇ, ਖਰਚਾ ਵੀ ਘਟੇ ਅਤੇ ਤੁਹਾਡੀ ਫਸਲ ਵੀ ਵਧੀਆ ਲੱਗੇ। ਕਿਉਂਕਿ ਕਿਸਾਨ ਵੀਰੋ, ਜੇਕਰ ਆਪਾਂ ਹੁਣ ਹਜ਼ਾਰ ਰੁਪਈਆ ਕਿੱਲੇ ਦੇ ਉੱਤੇ ਖਰਚ ਕੇ ਆਪਣੀ ਫਸਲ ਨੂੰ ਵਧੀਆ ਰੰਗ ਢੰਗ ਦੇਵਾਂਗੇ, ਉਸ ਤੋਂ ਵਧੀਆ ਆਪਾਂ ਦੋ ਸਪਰੇਹਾਂ ਕਰ ਲਾਂਗੇ ਉਨੇ ਹੀ ਰੇਟ ਦੇ ਵਿੱਚ। ਵਧੀਆ ਤੱਤਾਂ ਵਾਲੀਆਂ ਸਪਰੇਹਾਂ ਹੋਣਗੀਆਂ, ਗਰੋਥ ਪੂਰੀ ਹੋਊਗੀ, ਝਾੜ ਤੁਹਾਡਾ ਵਧੀਆ ਰਹੂਗਾ, ਹੀਟ ਵੇਵ ਤੋਂ ਕਣਕ ਬਚੂਗੀ। ਤਾਂ ਕਿਸਾਨ ਵੀਰੋ, ਹੁਣ ਆਪਾਂ ਨੇ ਕਰਨਾ ਕੀ ਆ, ਗੱਲ ਗੌਰ ਨਾਲ ਜ਼ਰੂਰ ਸੁਣਿਓ। ਕਿਸਾਨ ਵੀਰੋ, ਜਿਹੜਾ ਜਾ ਕੇ ਆਪਣਾ ਪਚਵੰਜਾ ਤੋਂ ਪਝੱਤਰ ਦਿਨ ਦਾ ਟਾਈਮ ਹੁੰਦਾ ਗਾ, ਸੱਤਰ ਪਝੱਤਰ ਦਿਨ ਤੱਕ, ਅੱਸੀ ਦਿਨ ਤੱਕ, ਜਦੋਂ ਤੱਕ ਕਿ ਕਣਕ ਨਿਸਾਰਾ ਨਹੀਂ ਲੈਂਦੀ ਹੁੰਦੀ, ਉਸ ਟਾਈਮ ਤੱਕ ਦਾ ਜਿਹੜਾ ਆਪਣਾ ਮੰਨ ਕੇ ਟਾਈਮ ਪੀਰੀਅਡ ਆ ਕਿਸਾਨ ਵੀਰੋ, ਇਹ ਤੁਸੀਂ ਮੰਨ ਲਓ ਪੱਚੀ ਦਿਨ ਦਾ, ਤੀਹ ਦਿਨ ਦਾ ਲਾ ਲਓ, ਪੰਜਾਹ ਤੋਂ ਅੱਸੀ ਕੁ ਦਿਨ ਦਾ, ਇੱਥੇ ਜਾ ਕੇ ਕਿਸਾਨ ਵੀਰੋ ਆਪਣੀ ਫਸਲ ਨੂੰ ਜਾਨ ਦੀ ਜ਼ਰੂਰਤ ਹੁੰਦੀ ਆ ਵੀ ਉਹਦੇ ਵਿੱਚ ਆਪਾਂ ਨੂੰ ਪੂਰੀ ਤਾਕਤ ਚਾਹੀਦੀ ਆ, ਕਿਉਂਕਿ ਉਹਨੇ ਆਪਣੇ ਅੰਦਰ ਇੱਕ ਛਿੱਟਾ ਵੀ ਤਿਆਰ ਕਰਨਾ, ਗਰੋਥ ਵੀ ਕਰਨੀ ਆ, ਨਾਲੀ ਵੀ ਬਣਾਉਣੀ ਆ, ਗੰਢਾਂ ਬਣ ਕੇ ਨਾਲੀ ਬਣੂਗੀ, ਫਿਰ ਉਹਦੇ ਵਿੱਚ ਛਿੱਟਾ ਬਣੂਗਾ। ਅਤੇ ਜਿਹੜਾ ਉਹ ਛਿੱਟਾ ਗਾ ਉਹ ਵੀ ਆਪਾਂ ਵਧੀਆ ਵਜਨਦਾਰ, ਲੰਬਾ, ਵਧੀਆ ਮੱਖੀਆਂ ਜਿਹਦੇ 'ਚ ਹੋਣ, ਜਿੱਦਾਂ ਆਪਣੇ ਬੱਲੀ ਬਣਾਉਣੀ ਆ, ਉਹ ਉਹਦੇ ਵਾਸਤੇ ਆਪਾਂ ਨੂੰ ਫਸਲ ਨੂੰ ਤਾਕਤ ਦੇਣੀ ਬਹੁਤ ਜ਼ਰੂਰੀ ਆ। ਹੁਣ ਮੈਂ ਤੁਹਾਨੂੰ ਕਿਸਾਨ ਵੀਰੋ ਐਂ ਨਹੀਂ ਕਹੂੰਗਾ ਵੀ ਤੁਸੀਂ ਵੀ ਬਾਜ਼ਾਰੋਂ ਲਿਆ ਕੇ ਆਹ ਚੀਜ਼ ਕਰ ਦਿਓ, ਵੀ ਅਮੀਨੋ ਐਸਿਡ ਕਰ ਦਿਓ, ਆਹ ਫਲਾਣਾ ਕਰ ਦਿਓ। ਉਹਨਾਂ ਚੀਜ਼ਾਂ ਦਾ ਕਿਸਾਨ ਵੀਰੋ ਸਿਰਫ ਫਾਇਦਾ ਹੁੰਦਾ ਗਾ ਆਪਣੀ ਜਿੰਨਾ ਟਾਈਮ ਟਿਲਰਿੰਗ ਸਟੇਜ ਆ। ਹਾਂ, ਇੰਨਾ ਕੁ ਜ਼ਰੂਰ ਆ, ਤੁਹਾਡੀ ਫਸਲ ਨੂੰ ਕੇਰਾਂ ਹਰਾ ਭਰਿਆ ਜ਼ਰੂਰ ਕਰ ਦੂ, ਉਹ ਗਰੋਥ ਜ਼ਰੂਰ ਕਰਾ ਦੂਗਾ ਫਸਲ ਦੀ, ਪਰ ਝਾੜ 'ਤੇ ਕਿਸਾਨ ਵੀਰੋ ਇਹੋ ਜਿਹੀਆਂ ਚੀਜ਼ਾਂ ਕੋਈ ਅਸਰ ਨਹੀਂ ਪਾਉਂਦੀਆਂ ਹੁੰਦੀਆਂ। ਤਾਂ ਹੁਣ ਕਿਸਾਨ ਵੀਰੋ ਤੁਸੀਂ ਕੀ ਕਰਨਾ, ਮੰਨ ਕੇ ਚੱਲੋ ਤੁਹਾਡੀ ਸੱਠ ਪੈਂਹਠ ਦਿਨ ਦੀ ਫਸਲ ਹੋਊਗੀ, ਤੁਸੀਂ ਡੇਢ ਕਿਲੋ ਤੱਕ ਜ਼ੀਰੋ ਬਵੰਜਾ ਚੌਂਤੀ ਨਾਲ ਇੱਕ ਕਿਲੋ ਮੈਗਨੀਜ਼ ਸਲਫੇਟ ਇਹਦੇ ਐਡ ਕਰ ਸਕਦੇ ਹੋ ਤੁਸੀਂ। ਨਾਲ ਕਿਸਾਨ ਵੀਰੋ ਤੁਸੀਂ ਇਹਦੇ ਇੱਕ ਕਿਲੋ ਤੱਕ ਯੂਰੀਆ ਐਡ ਕਰ ਸਕਦੇ ਹੋ, ਠੀਕ ਹੈ। ਤਿੰਨੇ ਚੀਜ਼ਾਂ ਦਾ ਤੁਸੀਂ ਅਲੱਗ-ਅਲੱਗ ਘੋਲ ਬਣਾ ਕੇ ਧੁੱਪ ਦੇ ਦਿਨ 'ਚ ਵਧੀਆ ਬਿਨਾਂ ਸਾਗੜ ਤੋਂ, ਜੇ ਧੁੱਪ ਨਹੀਂ ਵੀ ਹੈਗੀ, ਮੰਨ ਕੇ ਚਲੋ ਤੁਸੀਂ ਤੁਹਾਨੂੰ ਲੱਗਦਾ ਵੀ ਹਾਂ ਅੱਜ ਬੱਦਲਵਾਈ ਆ, ਤਾਂ ਤੁਸੀਂ ਇੰਨਾ ਜ਼ਰੂਰ ਦੇਖਣਾ ਵੀ ਤੁਹਾਡੇ ਖੇਤ ਦੇ ਵਿੱਚ ਤਰੇਲ ਨਾ ਹੋਵੇ। ਤਾਂ ਤੁਸੀਂ ਵਧੀਆ ਸੁੱਕੇ ਪੱਤਿਆਂ ਦੇ ਉੱਪਰ ਬਾਰਾਂ ਇੱਕ ਵਜੇ ਦੇ ਕਰੀਬ ਤੁਸੀਂ ਸਪਰੇਅ ਕਰ ਦਿਓ। ਤੁਹਾਡੀ ਫਸਲ ਨੂੰ ਜਿਹੜੀ ਡੀ ਏ ਪੀ ਦੀ ਵੀ ਕਮੀ ਪੂਰੀ ਹੋ ਜੂ, ਨਾਈਟ੍ਰੋਜਨ ਦੀ ਵੀ ਕਮੀ ਪੂਰੀ ਹੋ ਜੂ, ਨਾਲੇ ਉਹਨੂੰ ਮਿਲ ਜੂ ਪੋਟਾਸ, ਮੈਗਨੀਸ਼ ਮੈਗਨੀਜ਼ ਸਲਫੇਟ ਵੀ ਮਿਲ ਜੂ, ਨਾਲੇ ਉਹਨੂੰ ਸਲਫਰ ਮਿਲ ਜੂ। ਪੰਜ ਤੱਤਾਂ ਦੀ ਤੁਹਾਡੀ ਫਸਲ ਦੇ ਵਿੱਚ ਘਾਟ ਪੂਰੀ ਹੋ ਜੂਗੀ। ਇੰਨਾ ਕੁ ਜ਼ਰੂਰ ਯਾਦ ਰੱਖਣਾ ਕਿਸਾਨ ਵੀਰੋ, ਤੁਸੀਂ ਜਿਹੜੀ ਸਪਰੇਅ ਕਰਨੀ ਆ ਤਿੰਨਾਂ ਦਾ ਘੋਲ ਅਲੱਗ-ਅਲੱਗ ਜ਼ਰੂਰ ਬਣਾਓ, ਕਿਉਂਕਿ ਜੇਕਰ ਆਪਾਂ ਘੋਲ ਇਕੱਠਾ ਬਣਾਵਾਂਗੇ ਤਾਂ ਘੋਲ ਦੇ ਵਿੱਚ ਕਿਸਾਨ ਵੀਰੋ ਜਿਹੜੀ ਕਿਰਿਆ ਸ਼ੁਰੂ ਹੋ ਜਾਂਦੀ ਹੈਗੀ, ਲੰਬਾ ਸਮਾਂ ਘੋਲ ਪਿਆ ਰਹਿੰਦਾ, ਫਿਰ ਉਹ ਆਪਾਂ ਨੂੰ ਨੁਕਸਾਨ ਕਰਦਾ ਫਸਲ 'ਤੇ ਵੀ ਅਤੇ ਆਪਣੇ ਜਿਹੜਾ ਮਤਲਬ ਕਿ ਪੈਸਿਆਂ ਦੀ ਵੀ ਬਰਬਾਦੀ ਹੋ ਜਾਂਦੀ, ਉਹ ਫਰ ਫਾਇਦਾ ਹੀ ਨਹੀਂ ਉਹਦਾ ਕਰਨ ਦਾ ਆਪਾਂ ਨੂੰ ਕੋਈ ਹੁੰਦਾ। ਉਹਦੇ ਵਾਸਤੇ ਆਪਾਂ ਨੂੰ ਅਲੱਗ-ਅਲੱਗ ਘੋਲ ਬਣਾਓ, ਡੇਢ ਸੌ ਲੀਟਰ ਪਾਣੀ ਘੱਟੋ ਘੱਟ ਕਿੱਲੇ ਦੇ ਵਿੱਚ ਲਗਾਓ। ਅਤੇ ਜਿਹੜੇ ਕਿਸਾਨ ਵੀਰਾਂ ਦੀ ਹੁਣ ਫਸਲ ਆ, ਮੰਨ ਕੇ ਚਲੋ ਤੁਸੀਂ ਥੋੜ੍ਹੀ ਪੀਲੀ ਪਈ ਹੋਈ ਆ, ਤਾਂ ਕਿਸਾਨ ਵੀਰੋ ਇੱਕ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤੁਸੀਂ ਆਪਦੇ ਖੇਤ ਦਾ ਕਰੋ ਨਿਰੀਖਣ ਵੀ ਤੁਸੀਂ ਪਾਣੀ ਲੱਗਣ ਨਾਲ ਫਸਲ ਉਹ ਤੁਹਾਡੀ ਮੰਨ ਕੇ ਪੀਲੀ ਪਈ ਆ ਜਾਂ ਕੋਈ ਨਦੀਨ ਨਾਸ਼ਕ ਵਰਤਣ ਨਾਲ ਪੀਲੀ ਪੈ ਗਈ। ਤਾਂ ਮੈਂ ਕਿਸਾਨ ਵੀਰੋ ਤੁਹਾਨੂੰ ਖੁਦ ਦੱਸਦਾ, ਮੈਂ ਖੁਦ ਤਜਰਬਾ ਵੀ ਕਰਿਆ, ਪਿਛਲੇ ਸਾਲ ਤੋਂ ਮੈਂ ਕਰਦਾ ਰਿਹਾ। ਇੱਕ ਡੇਢ ਕਿਲੋ ਮੈਗਨੀਸੀਅਮ ਸਲਫੇਟ ਨਾਲ ਇੱਕ ਤੋਂ ਡੇਢ ਕਿਲੋ ਯੂਰੀਆ, ਦੋਨਾਂ ਦੀ ਸਪਰੇਅ ਕਰ ਦਿਓ। ਚਾਲੀ ਪੰਤਾਲੀ ਰੁਪਏ ਦਾ ਮੰਨ ਕੇ ਚਲੋ ਕਿੱਲੇ ਦਾ ਖਰਚਾ, ਬਾਕੀ ਤੁਹਾਡੀ ਆਪਦੀ ਮਿਹਨਤ ਹੈ। ਤੁਹਾਡੀ ਫਸਲ ਦਾ ਚੌਥੇ ਤੋਂ ਪੰਜਵੇਂ ਦਿਨ ਨੂੰ ਰੰਗ ਬਦਲਣ ਲੱਗੂਗਾ ਹੀ ਲੱਗੂਗਾ, ਧੁੱਪ ਲੱਗਣੀ ਜ਼ਰੂਰੀ ਹੈ। ਅਤੇ ਹੁਣ ਕਿਸਾਨ ਵੀਰੋ ਗੱਲ ਆ ਜਾਂਦੀ, ਜਿਹੜੇ ਕਿਸਾਨ ਵੀਰਾਂ ਦੀ ਫਸਲ ਆਪਣੀ ਜਾ ਕੇ ਜਦੋਂ ਸੱਤਰ ਪਝੱਤਰ ਦਿਨ 'ਤੇ ਹੋ ਜਾਂਦੀ ਆ, ਫਿਰ ਕਿਸਾਨ ਵੀਰ ਸੋਚਦੇ ਨੇ ਕਿ ਵੀ ਹੁਣ ਆਪਾਂ ਫਸਲ ਦੇ ਵਿੱਚ ਵੀ ਕਿਹੜੀ ਇਹੋ ਜਿਹੀ ਸਪਰੇਅ ਕਰੀਏ। ਤਾਂ ਕਿਸਾਨ ਵੀਰੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜ਼ਿਆਦਾ ਕਣਕ ਨੂੰ ਜ਼ਿਆਦਾ ਸਭ ਤੋਂ ਜ਼ਿਆਦਾ ਜ਼ਰੂਰਤ ਨਾਈਟ੍ਰੋਜਨ ਦੀ ਹੁੰਦੀ ਹੈ, ਫਾਸਫੋਰਸ ਦੀ ਹੁੰਦੀ ਹੈ, ਮੈਗਨੀਜ਼ ਦੀ ਹੁੰਦੀ ਹੈ। ਜਿਹੜੀਆਂ ਇਹ ਤਿੰਨੇ ਚੀਜ਼ਾਂ ਆਪਾਂ ਜਦੋਂ ਪੂਰੀਆਂ ਫਸਲ ਨੂੰ ਦਿੰਦੇ ਆਗੇ, ਵਧੀਆ ਦਿੰਦੇ ਆਗੇ, ਤਾਂ ਆਪਣੀ ਫਸਲ ਆ ਜਿਹੜੀ ਰੰਗ ਢੰਗ ਆਪਣਾ ਅਲੱਗ ਹੀ ਬਣਾ ਕੇ ਰੱਖੂਗੀ। ਤੁਸੀਂ ਆਪਣੀ ਫਸਲ 'ਚ ਨਾਈਟ੍ਰੋਜਨ ਪੂਰੀ ਦੇਵੋ, ਕਿਸਮ ਦੇ ਹਿਸਾਬ ਨਾਲ ਦੇਵੋ, ਫਾਸਫੋਰਸ ਪੂਰੀ ਪਾਓ। ਜੇ ਤੁਹਾਡੇ ਤੋਂ ਨੀਚੇ ਘੱਟ ਪਈ ਹੈ ਤਾਂ ਤੁਸੀਂ ਪੰਜਾਹ ਪਚਵੰਜਾ ਦਿਨ 'ਤੇ ਕਿਸਾਨ ਵੀਰੋ ਜਾ ਕੇ ਦੋ ਕਿਲੋ ਕਿੱਲੇ ਦਾ, ਦੋ ਤੋਂ ਢਾਈ ਕਿਲੋ ਕਿੱਲੇ ਦਾ ਡੀ ਏ ਪੀ, ਕਿਲੋ ਤੋਂ ਡੇਢ ਕਿਲੋ ਯੂਰੀਆ, ਦੋਨਾਂ ਦੀ ਸਪਰੇਅ ਕਰ ਦਿਓ।
ਤੁਹਾਡੀ ਨਾਈਟ੍ਰੋ ਜਿਹੜੀ ਫ ਨਾਈਟ੍ਰੋਜਨ ਦੀ ਵੀ ਕਮੀ ਪੂਰੀ ਹੋ ਜੂ, ਫਾਸਫੋਰਸ ਦੀ ਵੀ ਕਮੀ ਪੂਰੀ ਹੋ ਜੂ, ਜੇ ਤੁਸੀਂ ਜ਼ੀਰੋ ਬਵੰਜਾ ਚੌਂਤੀ ਨਹੀਂ ਕਰਨਾ। ਜੇ ਤੁਸੀਂ ਪਟਾਸ ਦੀ ਕਮੀ ਵੀ ਨਾਲ ਪੂਰੀ ਕਰਨੀ ਤਾਂ ਤੁਸੀਂ ਜ਼ੀਰੋ ਬਵੰਜਾ ਚੌਂਤੀ ਕਰੋ। ਜੇ ਕੱਲੀ ਡੀ ਏ ਪੀ ਤੇ ਤੁਸੀਂ ਯੂਰੀਆ ਦੀ ਸਪਰੇਅ ਕਰ ਦੋਗੇ, ਉਹ ਵੀ ਬੈਸਟ ਆ। ਨਾਲ ਤੁਸੀਂ ਅੱਸੀ ਗ੍ਰਾਮ ਤੱਕ ਬੋਰਨ ਇਹਦੇ ਮਤਲਬ ਕਿ ਅਲੱਗ ਤੋਂ ਘੋਲ ਬਣਾ ਕੇ ਸਪਰੇਅ ਕਰ ਸਕਦੇ ਹੋ। ਤੁਹਾਡੇ ਜਿਹੜੇ ਫਸਲ ਆ ਉਹਦੇ ਵਿੱਚੋਂ ਬੋਰਨ ਦੀ ਘਾਟ ਵੀ ਤੁਹਾਡੀ ਪੂਰੀ ਹੋ ਜਾਊਗੀ। ਇਹਦਾ ਬਹੁਤ ਤਕੜਾ ਰਿਜ਼ਲਟ ਮਿਲਦਾ ਬੋਰਨ ਦਾ ਕਣਕ ਦੀ ਫਸਲ ਦੇ ਵਿੱਚ, ਕਿਉਂਕਿ ਕਈ ਖੇਤਾਂ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਲੱਗਦਾ, ਆਪਣੇ ਖੇਤਾਂ ਦੇ ਵਿੱਚ ਬੋਰਨ ਦੀ ਕਮੀ ਆ ਜਾਂਦੀ ਹੈ। ਉਹਦੇ ਨਾਲ ਕਿਸਾਨ ਵੀਰੋ, ਜੇਕਰ ਆਪਾਂ ਦੋ ਸਪਰੇਹਾਂ ਬੋਰਨ ਦੀਆਂ ਦੇ ਦਾਂਗੇ, ਆਪਣੀ ਫਸਲ ਤੋਂ ਜਦੋਂ ਬੋਰਨ ਦੀ ਜਿਹੜੀ ਕਮੀ ਉਹ ਪੂਰੀ ਹੋ ਗਈ, ਉਹਨੇ ਆਪਦੇ ਆਪ ਆਪਾਂ ਨੂੰ ਝਾੜ ਵਧੀਆ ਦੇਣਾ। ਅਤੇ ਹੁਣ ਤੁਸੀਂ ਦੋ ਤਿੰਨ ਦਿਨ ਤੋਂ ਇੱਕ ਗੱਲ ਲਗਾਤਾਰ ਦੇਖੀ ਹੋਣੀ, ਨੈਨੋ ਯੂਰੀਆ ਨੈਨੋ ਯੂਰੀਆ ਦੀ ਵਰਤੋਂ ਤੋਂ ਸੰਕੋਚ ਕਰੋ। ਉਹਦੇ ਨਾਲੋਂ ਕਿਸਾਨ ਵੀਰੋ ਤੁਸੀਂ ਡੇਢ ਤੋਂ ਦੋ ਕਿਲੋ ਯੂਰੀਆ ਦੀ ਇਕੱਲੇ ਦੀ ਸਪਰੇਅ ਕਰਕੇ ਦੇਖ ਲਓ, ਤੁਹਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲ ਜਾਣਗੇ। ਕੋਈ ਖਾਸ ਐਡਾ ਫਾਇਦਾ ਨਹੀਂ ਹੈਗਾ, ਖਰਚਾ ਢਾਈ ਤਿੰਨ ਸੌ ਦਾ ਕਿੱਲੇ ਦਾ ਖਰਚਾ ਪੈ ਜਾਂਦਾ, ਕੋਈ ਆਪਾਂ ਨੂੰ ਉਹਦਾ ਫਾਇਦਾ ਹੀ ਨਹੀਂ। ਉਹਦੇ ਨਾਲੋਂ ਵਧੀਆ ਦੋ ਤੋਂ ਢਾਈ ਕਿਲੋ ਕਿੱਲੇ ਦਾ ਯੂਰੀਆ ਪਾਓ, ਸਪਰੇਅ ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਕਿਸਾਨ ਵੀਰੋ, ਇਹ ਮੈਂ ਤੁਹਾਨੂੰ ਵੀਡੀਓ ਤਾਂ ਪਾਈ ਆ, ਬਹੁਤ ਸਾਰੇ ਕਿਸਾਨ ਵੀਰਾਂ ਦੇ ਫੋਨ ਆਏ ਸੀਗੇ, ਮੈਸੇਜ ਵੀ ਆਏ ਸੀਗੇ ਵੀ ਆਪਾਂ ਕਿਹੜੀ ਸਪਰੇਅ ਕਰੀਏ, ਆਪਣੀ ਕਣਕ ਪਚਵੰਜਾ ਸੱਠ ਦਿਨ ਦੀ ਹੋਊਗੀ, ਤੱਤਾਂ ਵਾਲੀ ਸਪਰੇਅ ਕਿਹੜੀ ਕਰੀਏ। ਤਾਂ ਕਿਸਾਨ ਵੀਰੋ, ਇਹ ਦੋ ਸਪਰੇਹਾਂ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ, ਦੋਨੇ ਸਪਰੇਹਾਂ ਦੇ ਰਿਜ਼ਲਟ ਪੂਰੇ ਬੰਬ ਨੇ, ਵਧੀਆ ਤੁਹਾਨੂੰ ਪੂਰਾ ਫਾਇਦਾ ਮਿਲੂਗਾ ਦੋਨੇ ਸਪਰੇਹਾਂ ਦਾ। ਪਾਣੀ ਘੱਟੋ ਘੱਟ ਡੇਢ ਸੌ ਲੀਟਰ, ਸਵਾ ਸੌ ਤੋਂ ਡੇਢ ਸੌ ਲੀਟਰ ਲਗਾਓ, ਪੰਜ ਤੋਂ ਛੇ, ਪੰਜ, ਸਾਢੇ ਪੰਜ, ਛੇ ਪੰਪ ਜ਼ਰੂਰ ਲਗਾਓ ਕਿੱਲੇ ਦੇ ਵਿੱਚ। ਉਮੀਦ ਆ ਕਿਸਾਨ ਵੀਰੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ, ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਅਤੇ ਹਰ ਇੱਕ ਜਾਣਕਾਰੀ ਭਰਪੂਰ ਵੀਡੀਓ ਤੁਹਾਨੂੰ ਆਪਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।